Riyasat News ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜਾ ਆ ਉਹ ਮੀਂਹ ਪਿਆ ਹੋਇਆ, ਜਿਸ ਦੇ ਨਾਲ ਗੜੇਮਾਰੀ ਵੀ ਜਿਹੜੀ ਪਈ ਹੋਈ ਹੈ। ਇਸ ਦੇ ਨਾਲ ਜਿੱਥੇ ਠੰਡ ਹੋਰ ਵੱਧ ਗਈ ਹੈ, ਲੋਕਾਂ ਵੱਲੋਂ ਜਿਹੜੇ ਨੇ ਆਪਣੇ ਸਵੈਟਰ, ਕੋਟੀਆਂ ਤੇ ਰਜ਼ਾਈਆਂ ਜਿਹੜੀਆਂ ਨੇ ਉਹ ਸੰਭਾਲ ਦਿੱਤੀਆਂ ਸਨ, ਪਰ ਫਿਰ ਵੀ ਉਹਨਾਂ ਨੂੰ ਦੁਬਾਰਾ ਜਿਹੜਾ ਆ ਉਹ ਕੱਢਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਜਿਹੜੇ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜਲੰਧਰ ਦੀ ਗੱਲ ਕਰੀਏ, ਚਾਹੇ ਉਹ ਪਟਿਆਲਾ ਦੀ ਗੱਲ ਕਰੀਏ, ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ, ਤਾਂ ਵੱਖ-ਵੱਖ ਥਾਵਾਂ ਤੇ ਕੱਲ੍ਹ ਜਿਹੜੀ ਆ ਮੋਹਲੇਧਾਰ ਬਾਰਿਸ਼ ਹੋਈ ਆ, ਉਸ ਦੇ ਨਾਲ ਗੜੇਮਾਰੀ ਵੀ ਹੋਈ ਆ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਜਿੱਥੇ ਇਸ ਗੜੇਮਾਰੀ ਦੇ ਕਾਰਨ, ਇਸ ਮੀਂਹ ਦੇ ਕਾਰਨ ਆਮ ਜਨਜੀਵਨ ਪ੍ਰਭਾਵਿਤ ਹੋਇਆ, ਉੱਥੇ ਹੀ ਕਿਸਾਨਾਂ ਦੀ ਜਿਹੜੀ ਆ ਫਸਲ ਉਹ ਲਗਾਤਾਰ ਜਿਹੜੀ ਆ ਉਹ ਖਰਾਬ ਹੋ ਗਈ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਜਿਹੜੀ ਕਣਕ ਦੀ ਫਸਲ ਹੈ ਤੇ ਹੁਣ ਇਸ ਦੇ ਵਿੱਚ ਭਾਵੇਂ ਦਾਣਾ ਜਿਹੜਾ ਉਹ ਪੈ ਚੁੱਕਿਆ ਸੀ, ਤਾਂ ਇਸ ਨੂੰ ਹੁਣ ਗਰਮਾਹਟ ਦੀ ਲੋੜ ਸੀ, ਪਰ ਉੱਥੇ ਜਿਹੜੀ ਆ ਉਹ ਮੀਂਹ ਪੈ ਰਿਹਾ, ਤਾਂ ਇੱਥੇ ਕਿਸਾਨਾਂ ਨੂੰ ਜਿਹੜੀ ਆ ਸਿੱਧੀ ਸਿੱਧੀ ਮਾਰ ਜਿਹੜੀ ਆ ਉਹ ਪੈ ਰਹੀ ਹੈ। ਤਾਂ ਜਿਹੜੀ ਆ ਇਹ ਕਿਸਾਨਾਂ ਦੀ ਪੁੱਤਾਂ ਵਾਂਗੂ ਜਿਹੜੀ ਪਾਲੀ ਫਸਲ ਉਹ ਇੱਕ ਵਾਰ ਫੇਰ ਜਿਹੜੀ ਆ ਉਹ ਬਰਬਾਦ ਹੁੰਦੀ ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੀ ਆ ਕਣਕ ਸਾਰੀ ਵਿਛ ਗਈ ਹੈ ਤੇ ਜਦੋਂ ਇਹ ਦੁਬਾਰਾ ਧੁੱਪ ਹੋਏਗੀ ਤਾਂ ਇਸ ਦੇ ਵਿੱਚ ਦੁਬਾਰਾ ਖੜੀ ਹੋਏਗੀ। ਤਾਂ ਜਿਸ ਤਰ੍ਹਾਂ ਇਸ ਨੂੰ ਵਧਣਾ ਫੁੱਲਣਾ ਚਾਹੀਦਾ ਸੀ ਜਾਂ ਇਸ ਨੂੰ ਗਰਮਾਹਟ ਦੀ ਲੋੜ ਸੀ, ਪਰ ਉੱਥੇ ਇਹ ਮੀਂਹ ਦੇ ਕਾਰਨ ਜਿਹੜੀ ਆ ਉਹ ਠੰਡ ਪਈ ਹੈ ਤੇ ਠੰਡ ਦੇ ਕਾਰਨ ਜਿਹੜੀ ਹੈ ਫਸਲ ਦੁਬਾਰਾ ਜਿਹੜੀ ਆ ਉਸ ਤਰੀਕੇ ਦੀ ਨਹੀਂ ਹੋ ਸਕਦੀ। ਤਾਂ ਹੋਰ ਵੀ ਕਿਸਾਨਾਂ ਦੀਆਂ ਜੋ ਫਸਲਾਂ ਉਗਾਈਆਂ, ਜੋ ਮੌਸਮੀ ਫਸਲਾਂ ਨੇ, ਜੋ ਸਰਦ ਰੁੱਤ ਦੀ ਜਿਹੜੀ ਹੈ ਉਹ ਫਸਲ ਉਗਾਈ ਜਾਂਦੀ ਹੈ, ਚਾਹੇ ਉਹ ਆਲੂ ਦੀ ਹੋਵੇ, ਚਾਹੇ ਹੋਰ ਫਸਲਾਂ ਹੋਣ, ਉਸ ਨੂੰ ਵੀ ਜਿਹੜਾ ਆ ਇਸ ਮੀਂਹ ਨੇ ਜਿਹੜਾ ਆ ਉਹ ਪ੍ਰਭਾਵਿਤ ਕੀਤਾ। ਤਾਂ ਤੁਹਾਨੂੰ ਦੱਸ ਦਈਏ ਕਿ ਖੇਤਾਂ ਦੇ ਵਿੱਚ ਪਾਣੀ ਭਰਨ ਦੇ ਕਾਰਨ ਜਿਹੜਾ ਫਸਲ ਦੀ ਕਟਾਈ ਜਿਹੜੀ ਆ, ਜੇਕਰ ਆਲੂਆਂ ਦੀ ਗੱਲ ਕਰੀਏ ਤਾਂ ਆਲੂਆਂ ਦੀ ਜਿਹੜੀ ਆ ਫਸਲ ਨੂੰ ਜਿਹੜਾ ਆ ਉਹ ਨਹੀਂ ਕੱਟਿਆ ਜਾ ਸਕਦਾ ਤੇ ਉੱਥੇ ਹੀ ਖੇਤਾਂ ਦੇ ਵਿੱਚ ਪਾਣੀ ਭਰ ਗਿਆ ਤੇ ਫਸਲਾਂ ਜਿਹੜੀਆਂ ਨੇ ਉਸ ਦਾ ਜ਼ਿਆਦਾ ਨੁਕਸਾਨ ਹੋਇਆ। ਤਾਂ ਤੁਹਾਨੂੰ ਯਾਦ ਹੋਣਾ ਤੋਂ 2 ਸਾਲ ਪਹਿਲਾਂ ਵੀ ਇਸੇ ਮਹੀਨੇ ਦੇ ਵਿੱਚ ਕਾਫੀ ਬਾਰਿਸ਼ ਹੋਈ ਸੀ, ਤਾਂ ਕਣਕ ਜਿਹੜੀ ਆ ਕਾਫੀ ਪ੍ਰਭਾਵਿਤ ਹੋਈ ਸੀ। ਤਾਂ ਪਿਛਲੇ ਸਾਲਾਂ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਦੇ ਵਿੱਚ ਬਾੜ੍ਹ ਵੀ ਆ ਜਾਂਦੀ ਹੈ, ਤਾਂ ਹੜ੍ਹ ਦੇ ਜਿਹੜੇ ਨੇ ਸਥਿਤੀ ਪੰਜਾਬ ਦੇ ਵਿੱਚ ਬਣਦੀ ਹੈ। ਤਾਂ ਪੰਜਾਬ ਦੇ ਜਦੋਂ ਹੜ੍ਹ ਆਉਂਦੇ ਨੇ ਤਾਂ ਕਈ ਫਸਲਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੁੰਦੀਆਂ ਨੇ, ਤਾਂ ਜਿਸ ਦੇ ਨਾਲ ਕਿਸਾਨਾਂ ਨੂੰ ਸਿੱਧੀ ਸਿੱਧੀ ਜਿਹੜੀ ਆ ਉਹ ਮਾਰ ਪੈਂਦੀ ਆ, ਉਹਨਾਂ ਦੀ ਆਰਥਿਕ ਜਿਹੜੀ ਆ ਸਥਿਤੀ ਉਹ ਜਿਹੜੀ ਆ ਕਮਜ਼ੋਰ ਹੁੰਦੀ ਹੈ। ਤਾਂ ਜਿੱਥੇ ਹੁਣ ਸਰਕਾਰਾਂ ਦੇ ਕਾਰਨ ਜਿਹੜੇ ਨੇ ਕਿਸਾਨ ਲਗਾਤਾਰ ਪਰੇਸ਼ਾਨ ਨੇ, ਉੱਥੇ ਜਿਹੜੀ ਕੁਦਰਤ ਦੀ ਮਾਰ ਲਗਾਤਾਰ ਜਿਹੜੀ ਕਿਸਾਨਾਂ ਦੇ ਉੱਤੇ ਪੈਂਦੀ ਨਜ਼ਰ ਆ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਜਿਹੜਾ ਇਹ ਕਣਕ ਦੀ ਫਸਲ ਜਿਹੜੀ ਹੈ ਉਹ ਲਗਾਤਾਰ ਪ੍ਰਭਾਵਿਤ ਹੋਈ ਹੈ। ਇਸ ਦੇ ਨਾਲ ਜੋ ਫਸਲ ਦਾ ਝਾੜ ਹੋਏਗਾ ਉਹ ਘੱਟ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕੁਝ 2 ਮਹੀਨੇ ਜਿਹੜੇ ਰਹਿ ਗਏ ਨੇ ਇਸ ਕਣਕ ਦੀ ਕਟਾਈ ਨੂੰ, ਤੇ ਜੇ ਇਸੇ ਤਰ੍ਹਾਂ ਠੰਡ ਪੈਂਦੀ ਰਹੀ ਤਾਂ ਫਸਲ ਜਿਹੜੀ ਆ ਇਹ ਕਣਕ ਦੀ ਇਹ ਦੁਬਾਰਾ ਜਿਹੜੀ ਹੈ ਉਹ ਉਸ ਤਰ੍ਹਾਂ ਦਾ ਝਾੜ ਜਿਹੜਾ ਆ ਉਹ ਨਹੀਂ ਦੇਵੇਗੀ। ਤਾਂ ਹੁਣ ਇਸ ਫਸਲ ਨੂੰ ਜਿਹੜਾ ਆ ਧੁੱਪ ਦੀ ਲੋੜ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਧੁੱਪ ਵਧੇਗੀ ਉਸੇ ਤਰ੍ਹਾਂ ਜਿਹੜੀ ਹੈ ਇਹ ਫਸਲ ਸੁਰਜੀਤ ਹੋਏਗੀ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਫਸਲ ਜਿਹੜੀ ਆ ਉਹ ਪ੍ਰਭਾਵਿਤ ਹੋ ਚੁੱਕੀ ਹੈ, ਤਾਂ ਪੂਰੀ ਤਰ੍ਹਾਂ ਵਿਛ ਗਈ ਹੈ। ਇਸ ਦੇ ਨਾਲ ਕਿਸਾਨਾਂ ਨੂੰ ਦੇ ਚਿਹਰੇ ਤੇ ਵੀ ਕਾਫੀ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈ। ਤਾਂ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਲਗਾਤਾਰ ਗੜੇਮਾਰੀ ਵੀ ਹੋਈ ਹੈ ਤੇ ਬਾਰਿਸ਼ ਵੀ ਹੋਈ ਹੈ, ਤੇ ਇਸ ਬਾਰਿਸ਼ ਦੇ ਨਾਲ ਜਿੱਥੇ ਲੋਕਾਂ ਨੇ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਆਪਣੇ ਦਫ਼ਤਰ, ਆਪਣੇ ਕੰਮਾਂ ਕਾਰਾਂ ਤੇ ਜਾਂਦੇ ਸਨ, ਉਹਨਾਂ ਤੋਂ ਵੀ ਪ੍ਰਭਾਵਿਤ ਹੋਏ ਨੇ। ਤਾਂ ਉੱਥੇ ਇੱਕ ਵੱਡੀ ਗੱਲ ਇਹ ਰਹਿਣ ਵਾਲੀ ਹੈ ਕਿ ਠੰਡ ਜਿਹੜੀ ਹੈ ਉਹ ਦੁਬਾਰਾ ਫਿਰ ਤੋਂ ਆ ਗਈ ਹੈ। ਤਾਂ ਇਹ ਦਿਨਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਠੰਡ ਘਟਣੀ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਹੈ, ਪਰ ਹਲੇ ਜਿਹੜੀ ਆ ਠੰਡ ਜਿਉਂ ਦੀ ਤਿਉਂ ਆ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਇੱਕ ਨਵੀਂ update ਦੇ ਨਾਲ ਮੈਂ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।